ਭੀੜ ਹੋਣ ਦੇ ਬਾਵਜੂਦ ਆਰਾਮ ਨਾਲ ਰੁਕ ਸਕਦੇ ਹੋ ayodhya ਵਿੱਚ। 1 ਮਿੰਟ ਵਿੱਚ ਕਰਵਾਓ ਸ਼੍ਰੀ ਰਾਮ ਨਗਰੀ ਵਿੱਚ Home Stay ਬੁੱਕ। ਸਰਕਾਰ ਕਰੇਗੀ ਤੁਹਾਡੀ ਮਦਦ। ਸੁਣੋ ਇਹ ਆਸਾਨ ਸਟੈਪਸ। ਰਾਮ ਜਨਮ ਭੂਮੀ ਟਰਸਟ ਮੁਤਾਬਕ ਲੱਖਾਂ ਸ਼ਰਧਾਲੂ ਪ੍ਰਾਣ ਪ੍ਰਤਿਸ਼ਠਾ ਦੇ ਲਈ ayodhya ਪਹੁੰਚੇ ਸਨ ਅਤੇ ਇਸ ਤੋਂ ਬਾਅਦ ਹੋਟਲ ਬੁਕਿੰਗ ਭਰ ਜਾਣ ਦੀ ਕਾਫੀ ਸੰਭਾਵਨਾ ਵੀ ਰਹੀ ਹੈ। ayodhya ਵਿਕਾਸ ਅਥਾਰਟੀ ਅਤੇ ਉੱਤਰ ਪ੍ਰਦੇਸ਼ ਟੂਰਿਜ਼ਮ ਬੋਰਡ ਸ਼ਰਧਾਲੂਆਂ ਦੇ ਲਈ ਰਿਹਾਇਸ਼, ਯਾਨੀ ਉਹਨਾਂ ਦੇ ਰਹਿਣ ਦੇ ਲਈ ਪ੍ਰਬੰਧਾਂ ਨੂੰ ਸੁਧਾਰਨ ਦੇ ਲਈ ਜੋ ਹੈ ਕੰਮ ਕਰ ਰਹੇ ਹਨ। ਹੋਲੀ ayodhya, ਯਾਨੀ ਕਿ ਜੋ ਐਪ ਦਾ ਨਾਮ ਹੈ ਉਹ ਹੈ ਹੋਲੀ ayodhya, ਜਿਸ ਨੂੰ ਮਿਲ ਕੇ ਤਿਆਰ ਕੀਤਾ ਗਿਆ ਹੈ। ਤੁਸੀਂ ਇਸ ਨੂੰ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਐਪ ਦੇ ਵਿੱਚ ਤੁਹਾਨੂੰ ਰਜਿਸਟਰਡ ਨੰਬਰ ਨਾਲ ਲੌਗਇਨ ਕਰਨਾ ਪਵੇਗਾ। ਇੱਥੇ ਤੁਹਾਨੂੰ ਆਪਣਾ ਪੂਰਾ ਨਾਮ ਅਤੇ ਈਮੇਲ ਆਈਡੀ ਦਰਜ ਕਰਨੀ ਪਵੇਗੀ। ਇਸ ਐਪ ਦੇ ਵਿੱਚ 500 ਤੋਂ ਵੱਧ ਘਰਾਂ ਅਤੇ ਇਮਾਰਤਾਂ ਦੇ ਵਿੱਚ ਘਰਾਂ ਨੂੰ ਸੂਚੀਬੱਧ ਕੀਤਾ ਗਿਆ, ਯਾਨੀ ਕਿ ਜੋ ਹੈ ਲਿਸਟ ਤਿਆਰ ਕੀਤੀ ਗਈ ਹੈ ਜਿੱਥੇ ਤੁਸੀਂ ਰਹਿ ਸਕਦੇ ਹੋ, ਤਾਂ ਜਿਸ ਨੂੰ ਤੁਸੀਂ ਆਪਣੇ ਬਜਟ ਦੇ ਅਨੁਸਾਰ ਆਸਾਨੀ ਨਾਲ ਬੁੱਕ ਕਰਵਾ ਸਕਦੇ ਹੋ। ਹੋਮ ਸਟੇ ਦੇ ਮਾਲਕ ਬਾਰੇ ਵੀ ਸਾਰੀ ਜਾਣਕਾਰੀ ਐਪ ਦੇ ਵਿੱਚ ਦਿੱਤੀ ਗਈ ਹੈ ਤੇ ਜਿਸ ਦੀ ਨਿਗਰਾਨੀ ਉੱਤਰ ਪ੍ਰਦੇਸ਼ ਸਰਕਾਰ ਖੁਦ ਕਰ ਰਹੀ ਹੈ। ਇਸ ਲਈ ਇਸ ਐਪ ਦੀ ਮਦਦ ਨਾਲ ਤੁਸੀਂ ਜੋ ਹੈ ਹੋਮ ਸਟੇ ਕਰ ਸਕਦੇ ਹੋ ayodhya ਦੇ ਵਿੱਚ। ਚਾਹੇ ਉੱਥੇ ਭਾਰੀ ਭੀੜ ਹੈ ਸ਼ਰਧਾਲੂਆਂ ਦੀ, ਤਾਂ ਵੀ ਤੁਸੀਂ ਉੱਥੇ ਰੁਕ ਸਕਦੇ ਹੋ ਆਰਾਮ ਨਾਲ। ayodhya ਦੇ ਵਿੱਚ ਤੁਸੀਂ ਆਪਣੇ ਪਰਿਵਾਰ ਦੇ ਨਾਲ ਆਰਾਮਦਾਇਕ ਦਿਨ ਬਤੀਤ ਕਰ ਸਕਦੇ ਹੋ, ਰਾਮ ਜੀ ਦੇ ਦਰਸ਼ਨ ਕਰਨ ਦੇ ਲਈ ਉੱਥੇ ਰਹਿ ਸਕਦੇ ਹੋ। ਤੁਸੀਂ ਸੁਰੱਖਿਅਤ ਮਹਿਸੂਸ ਕਰੋਗੇ ਕਿਉਂਕਿ ਜੋ ਹੈ ਉੱਥੇ ਜਾਣਕਾਰੀ ਹੋਮ ਸਟੇ ਦੇ ਮਾਲਕ ਬਾਰੇ ਵੀ ਦਿੱਤੀ ਗਈ ਹੈ। ਇਹ ਐਪ ਫਿਲਹਾਲ ਸਿਰਫ ਐਂਡਰੋਇਡ ਉਪਭੋਗਤਾਵਾਂ ਦੇ ਲਈ ਹੀ ਉਪਲਬਧ ਹੈ। ਇਸ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜਿਹੜੇ ਵੀ ਲੋਕ ayodhya ਜਾਣ ਦਾ ਪਲਾਨ ਬਣਾਉਣਗੇ ਜਾਂ ਫਿਰ ਬਣਾ ਰਹੇ ਨੇ, ਉਹਨਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਰਾਮ ਭਗਤਾਂ ਦੇ ਨਾਲ ਇਸ ਨੂੰ ਜ਼ਰੂਰ ਸ਼ੇਅਰ ਕਰਨਾ। ਭੀੜ ਹੋਣ ਦੇ ਬਾਵਜੂਦ ਆਰਾਮ ਨਾਲ ਰੁਕ ਸਕਦੇ ਹੋ ayodhya ਵਿੱਚ। 1 ਮਿੰਟ ਵਿੱਚ ਕਰਵਾਓ ਸ਼੍ਰੀ ਰਾਮ ਨਗਰੀ ਵਿੱਚ ਹੋਮ ਸਟੇ ਬੁੱਕ। ਸਰਕਾਰ ਕਰੇਗੀ ਤੁਹਾਡੀ ਮਦਦ। ਸੁਣੋ ਇਹ ਆਸਾਨ ਸਟੈਪਸ। ਰਾਮ ਜਨਮ ਭੂਮੀ ਟਰਸਟ ਮੁਤਾਬਕ ਲੱਖਾਂ ਸ਼ਰਧਾਲੂ ਪ੍ਰਾਣ ਪ੍ਰਤਿਸ਼ਠਾ ਦੇ ਲਈ ayodhya ਪਹੁੰਚੇ ਸਨ ਅਤੇ ਇਸ ਤੋਂ ਬਾਅਦ ਹੋਟਲ ਬੁਕਿੰਗ ਭਰ ਜਾਣ ਦੀ ਕਾਫੀ ਸੰਭਾਵਨਾ ਵੀ ਰਹੀ ਹੈ। ayodhya ਵਿਕਾਸ ਅਥਾਰਟੀ ਅਤੇ ਉੱਤਰ ਪ੍ਰਦੇਸ਼ ਟੂਰਿਜ਼ਮ ਬੋਰਡ ਸ਼ਰਧਾਲੂਆਂ ਦੇ ਲਈ ਰਿਹਾਇਸ਼, ਯਾਨੀ ਉਹਨਾਂ ਦੇ ਰਹਿਣ ਦੇ ਲਈ ਪ੍ਰਬੰਧਾਂ ਨੂੰ ਸੁਧਾਰਨ ਦੇ ਲਈ ਜੋ ਹੈ ਕੰਮ ਕਰ ਰਹੇ ਹਨ। ਹੋਲੀ ayodhya, ਯਾਨੀ ਕਿ ਜੋ ਐਪ ਦਾ ਨਾਮ ਹੈ ਉਹ ਹੈ ਹੋਲੀ ayodhya, ਜਿਸ ਨੂੰ ਮਿਲ ਕੇ ਤਿਆਰ ਕੀਤਾ ਗਿਆ ਹੈ। ਤੁਸੀਂ ਇਸ ਨੂੰ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਐਪ ਦੇ ਵਿੱਚ ਤੁਹਾਨੂੰ ਰਜਿਸਟਰਡ ਨੰਬਰ ਨਾਲ ਲੌਗਇਨ ਕਰਨਾ ਪਵੇਗਾ। ਇੱਥੇ ਤੁਹਾਨੂੰ ਆਪਣਾ ਪੂਰਾ ਨਾਮ ਅਤੇ ਈਮੇਲ ਆਈਡੀ ਦਰਜ ਕਰਨੀ ਪਵੇਗੀ। ਇਸ ਐਪ ਦੇ ਵਿੱਚ 500 ਤੋਂ ਵੱਧ ਘਰਾਂ ਅਤੇ ਇਮਾਰਤਾਂ ਦੇ ਵਿੱਚ ਘਰਾਂ ਨੂੰ ਸੂਚੀਬੱਧ ਕੀਤਾ ਗਿਆ, ਯਾਨੀ ਕਿ ਜੋ ਹੈ ਲਿਸਟ ਤਿਆਰ ਕੀਤੀ ਗਈ ਹੈ ਜਿੱਥੇ ਤੁਸੀਂ ਰਹਿ ਸਕਦੇ ਹੋ, ਤਾਂ ਜਿਸ ਨੂੰ ਤੁਸੀਂ ਆਪਣੇ ਬਜਟ ਦੇ ਅਨੁਸਾਰ ਆਸਾਨੀ ਨਾਲ ਬੁੱਕ ਕਰਵਾ ਸਕਦੇ ਹੋ। ਹੋਮ ਸਟੇ ਦੇ ਮਾਲਕ ਬਾਰੇ ਵੀ ਸਾਰੀ ਜਾਣਕਾਰੀ ਐਪ ਦੇ ਵਿੱਚ ਦਿੱਤੀ ਗਈ ਹੈ ਤੇ ਜਿਸ ਦੀ ਨਿਗਰਾਨੀ ਉੱਤਰ ਪ੍ਰਦੇਸ਼ ਸਰਕਾਰ ਖੁਦ ਕਰ ਰਹੀ ਹੈ। ਇਸ ਲਈ ਇਸ ਐਪ ਦੀ ਮਦਦ ਨਾਲ ਤੁਸੀਂ ਜੋ ਹੈ ਹੋਮ ਸਟੇ ਕਰ ਸਕਦੇ ਹੋ ayodhya ਦੇ ਵਿੱਚ, ਚਾਹੇ ਉੱਥੇ ਭਾਰੀ ਭੀੜ ਹੈ ਸ਼ਰਧਾਲੂਆਂ ਦੀ ਤਾਂ ਵੀ ਤੁਸੀਂ ਉੱਥੇ ਰੁਕ ਸਕਦੇ ਹੋ ਆਰਾਮ ਨਾਲ। ayodhya ਦੇ ਵਿੱਚ ਤੁਸੀਂ ਆਪਣੇ ਪਰਿਵਾਰ ਦੇ ਨਾਲ ਆਰਾਮਦਾਇਕ ਦਿਨ ਬਤੀਤ ਕਰ ਸਕਦੇ ਹੋ, ਰਾਮ ਜੀ ਦੇ ਦਰਸ਼ਨ ਕਰਨ ਦੇ ਲਈ ਉੱਥੇ ਰਹਿ ਸਕਦੇ ਹੋ। ਤੁਸੀਂ ਸੁਰੱਖਿਅਤ ਮਹਿਸੂਸ ਕਰੋਗੇ ਕਿਉਂਕਿ ਜੋ ਹੈ ਉੱਥੇ ਜਾਣਕਾਰੀ ਹੋਮ ਸਟੇ ਦੇ ਮਾਲਕ ਬਾਰੇ ਵੀ ਦਿੱਤੀ ਗਈ ਹੈ। ਇਹ ਐਪ ਫਿਲਹਾਲ ਸਿਰਫ ਐਂਡਰੋਇਡ ਉਪਭੋਗਤਾਵਾਂ ਦੇ ਲਈ ਹੀ ਉਪਲਬਧ ਹੈ। ਇਸ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜਿਹੜੇ ਵੀ ਲੋਕ ayodhya ਜਾਣ ਦਾ ਪਲਾਨ ਬਣਾਉਣਗੇ ਜਾਂ ਫਿਰ ਬਣਾ ਰਹੇ ਨੇ, ਉਹਨਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ, ਰਾਮ ਭਗਤਾਂ ਦੇ ਨਾਲ ਇਸ ਨੂੰ ਜ਼ਰੂਰ ਸ਼ੇਅਰ ਕਰਨਾ।